ਅੱਜ ਅਸੀਂ ਹਲਕਾ ਸਾਊਥ ਦੇ ਵਿੱਚ ਇੱਥੇ ਗਿਆਸਪੁਰਾ ਚੌਂਕ ਦੇ ਵਿੱਚ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਸਾਥੀ ਇਕੱਠੇ ਹੋਏ ਹਾਂ। ਅੱਜ ਦਾ ਇਕੱਠੇ ਹੋਣ ਦਾ ਕਾਰਨ, ਜੋ ਦੇਸ਼ ਦੇ ਵਿੱਚ ਤੁਸੀਂ ਦੇਖਿਆ, ਜਦੋਂ ਵੀ ਚੋਣਾਂ ਹੁੰਦੀਆਂ ਨੇ, ਕਿਸੇ ਸਟੇਟ ਦੇ ਵਿੱਚ ਹੁੰਦੀਆਂ ਨੇ, ਚਾਹੇ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਤਾਂ ਲੋਕਾਂ ਦੇ ਵਿੱਚ ਖਦਸ਼ਾ ਹੁੰਦਾ ਕਿ ਕੋਈ ਗੜਬੜ ਹੈ, ਕਿਤੇ ਨਾ ਕਿਤੇ ਗੜਬੜ ਹੈ, ਤੇ ਲੋਕ ਇਹ ਗੱਲਾਂ ਦਿਲ 'ਚ ਹੀ ਲਈ ਬੈਠੇ ਸੀ। ਪਰ ਰਾਹੁਲ ਗਾਂਧੀ ਨੇ ਪੂਰੇ ਛੇ ਮਹੀਨੇ ਮਿਹਨਤ ਕਰਕੇ ਇੱਕ ਹਲਕੇ ਦਾ ਰਿਕਾਰਡ ਜੋ ਉਹਨਾਂ ਨੇ ਉਹ ਉਹਨਾਂ ਨੂੰ ਜੋ ਦਸਤੀ ਤੌਰ ਤੇ ਜੋ ਦਿੱਤਾ ਹੈ, ਉਸ ਦੇ ਮੁਤਾਬਕ ਹੀ ਇਹ ਸਿੱਧ ਕਰਤਾ ਕਿ ਕਿਸ ਤਰ੍ਹਾਂ ਲੋਕਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਜਿਉਂਦੇ ਲੋਕਾਂ ਨੂੰ ਮਰੇ ਹੋਏ ਘੋਸ਼ਿਤ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਬੀਜੇਪੀ ਵਾਲਿਆਂ ਦੇ ਇੱਕ ਇੱਕ ਘਰ ਦੇ ਵਿੱਚ ਸੌ ਸੌ ਵੋਟ ਬਣਾਈ ਜਾ ਰਹੀ ਹੈ, ਦਿਖਾਵਾ ਕੀਤਾ ਜਾ ਰਿਹਾ। ਅੱਜ ਇਹ ਸਾਰੀਆਂ ਗੱਲਾਂ ਮੈਂ ਸਮਝਦਾ, ਕਿਉਂਕਿ ਇਹ ਜਿਹੜੀ ਆਜ਼ਾਦੀ ਹੈ ਇਹ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ। ਅੱਜ ਅਸੀਂ ਮੈਂ ਸਮਝਦਾ ਇਹ ਵੋਟ ਚੋਰੀ ਕਰਕੇ ਅਸੀਂ ਵੋਟ ਦਾ ਅਧਿਕਾਰ ਖੋ ਰਹੇ ਹਾਂ ਲੋਕਾਂ ਤੋਂ। ਅੱਜ ਬਿਹਾਰ ਦੇ ਲੋਕ ਬੜੇ ਅਣਖੀ ਲੋਕ ਨੇ, ਬਿਹਾਰ ਦੇ ਲੋਕ ਦੱਸਣਗੇ ਆਉਣ ਵਾਲੇ ਸਮੇਂ 'ਚ। ਅੱਜ ਰਾਹੁਲ ਗਾਂਧੀ ਨੇ ਇੱਕ ਮੈਂ ਸਮਝਦਾ ਜਿਹੜਾ ਆਜ਼ਾਦੀ ਦਾ ਸਾਨੂੰ ਹੱਕ ਮਿਲਿਆ, ਵੋਟ ਦਾ ਹੱਕ ਮਿਲਿਆ, ਉਹ ਸਹੀ ਹੱਕ ਦਾ ਸਹੀ ਸਾਸੀ, ਕਿਉਂਕਿ ਜਦ ਆਜ਼ਾਦੀ ਦੇ ਨਾਲ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਤੇ ਅੱਜ ਉਹ ਵੋਟ ਦਾ ਅਧਿਕਾਰ ਸਾਤੋਂ ਖੋਇਆ ਜਾ ਰਿਹਾ ਹੈ। ਭਾਜਪਾ ਵੋਟ ਦਾ ਅਧਿਕਾਰ ਖੋਹ ਰਹੀ ਹੈ। ਜਿਹੜਾ ਵੋਟ ਦਾ ਅਧਿਕਾਰ ਖੋਹਣਾ ਮੈਂ ਸਮਝਦਾ ਇਹ ਪਾਪ ਹੈ, ਜ਼ੁਲਮ ਹੈ, ਇਹ ਧੱਕਾ ਹੈ, ਇਹ ਇਹ ਬਹੁਤ ਵੱਡਾ ਲੋਕਾਂ ਦੇ ਨਾਲ ਅਨਿਆਏ ਹੈ। ਕਿਉਂਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਉਹਨਾਂ ਨੇ ਮਹਾਨ ਵੱਡੀਆਂ ਕੁਰਬਾਨੀਆਂ ਦੇ ਕੇ ਅੱਜ ਭਾਰਤ ਨੂੰ ਆਜ਼ਾਦੀ ਲੈ ਕੇ ਦਿੱਤੀ। ਆਜ਼ਾਦੀ ਦਾ ਕੀ ਮਤਲਬ ਸੀ? ਕਿ ਸਾਡੇ ਕੋਲੇ ਵੋਟ ਹੋਵੇ, ਸਾਡੇ ਕੋਲੇ ਵੋਟ ਦਾ ਹੱਕ ਹੋਵੇ, ਸਾਡੇ ਕੋਲੇ ਵੋਟ ਦਾ ਅਧਿਕਾਰ ਹੋਵੇ, ਅਸੀਂ ਆਪਣਾ ਨੇਤਾ, ਆਪਣੀ ਸਰਕਾਰ ਆਪ ਚੁਣ ਸਕੀਏ, ਇਸ ਲਈ ਸੀ। ਤੇ ਜੇ ਅੱਜ ਵੋਟ ਦਾ ਹੱਕ ਭਾਜਪਾ ਨੇ ਚੋਣ ਕਮਿਸ਼ਨ ਦੇ ਰਾਹੀਂ ਟੇਢੇ ਢੰਗ ਦੇ ਨਾਲ ਜੇ ਲੋਕਾਂ ਦਾ ਵੋਟ ਦਾ ਹੱਕ ਖੋਹਣਾ ਤੇ ਅੱਜ ਇਹਨਾਂ ਲਈ ਸੜਕਾਂ ਤੇ ਉਤਰਨਾ ਪਏਗਾ। ਅੱਜ ਸਾਡੀਆਂ ਰੈਲੀਆਂ ਕਰਨਾ, ਅੱਜ ਸਾਡਾ ਲੋਕਾਂ ਦੇ ਵਿੱਚ ਜਾਣਾ, ਅੱਜ ਪ੍ਰਚਾਰ ਕਰਨਾ, ਆਪਣੀ ਪਾਰਟੀ ਦਾ ਪ੍ਰੋਗਰਾਮ ਦੇਣਾ, ਸਾਰਾ ਕੁਝ ਮਾਈਨਸ ਹੋ ਜਾਂਦਾ ਜਦ ਇਹ ਲੋਕ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਵੋਟਾਂ ਚੋਰੀ ਕਰਕੇ ਸਰਕਾਰਾਂ ਬਣਾ ਲੈਂਦੇ ਨੇ। ਅੱਜ ਮੈਂ ਸਮਝਦਾ ਬੜਾ ਸੰਜੀਦਗੀ ਦੀ ਗੱਲ ਹੈ, ਬੜਾ ਤੁਹਾਨੂੰ ਸੋਚਣ ਦੀ ਲੋੜ ਹੈ। ਅੱਜ ਹਰ ਭਾਰਤੀ ਲਈ, ਇਹ ਇਕੱਲਾ ਕਾਂਗਰਸ ਪਾਰਟੀ ਜਾਂ ਕਿਸੇ ਇੱਕ ਪਾਰਟੀ ਦਾ ਮਸਲਾ ਨਹੀਂ, ਇਹ ਹਰ ਦੇਸ਼ ਵਾਸੀ ਦਾ ਮਸਲਾ ਹੈ ਹਰ ਭਾਰਤੀ ਦਾ ਮਸਲਾ ਹੈ, ਕਿਉਂਕਿ ਤੁਹਾਤੋਂ ਤੁਹਾਡਾ ਵੋਟ ਦਾ ਹੱਕ ਖੋਇਆ ਜਾ ਰਿਹਾ।
ਕੀ ਲੱਗਦਾ ਇੱਥੇ ਵੀ
ਵੋਟ ਤੁਸੀਂ ਕਿਸੇ ਨੂੰ ਮਰਜ਼ੀ ਪੋਲ ਕਰੋ, ਇਹ ਤੁਹਾਡਾ ਅਧਿਕਾਰ ਹੈ, ਪਰ ਵੋਟ ਦਾ ਹੱਕ ਖੋਣਾ ਇਹ ਮੈਂ ਸਮਝਦਾ ਪਾਪ ਹੈ, ਜ਼ੁਲਮ ਹੈ, ਅਨਿਆਏ ਹੈ, ਇਹ ਧੱਕਾ ਹੈ। ਇਹਨੂੰ ਨਹੀਂ ਸਹਿਨ ਕਰਨਗੇ ਭਾਰਤ ਦੇ ਲੋਕ। ਭਾਰਤ ਦੇ ਲੋਕ ਅੱਜ ਅਸੀਂ ਮੈਂ ਸਮਝਦਾ ਇਹ ਲੋਕ ਦੇਖੋ, ਇਹ ਮੀਂਹ ਪੈਂਦੇ 'ਚ ਕੋਈ ਆਪੋ ਆਪਣੇ ਵਾਰਡਾਂ ਤੋਂ ਕਿੱਧਰੋਂ ਨਿਕਲ ਕੇ ਆਏ ਨੇ ਤੇ ਇਹ ਸਾਰੇ ਲੋਕਾਂ ਦੇ ਇੱਥੇ ਬਿਹਾਰ ਦੇ ਲੋਕ ਵੀ ਨੇ। ਆਹ ਦੇਖੋ ਬਿਹਾਰ ਦਾ ਸਾਡਾ ਸਾਥੀ, ਕੀ ਨਾਮ ਬਈ ਤੇਰਾ?
ਅਸੀਂ ਬਿਹਾਰ ਦੇ ਹੀ ਹੈ, ਅਸੀਂ ਬਿਹਾਰ ਦੇ ਹੀ ਹੈ, ਅਸੀਂ ਬਿਹਾਰ ਦੇ ਹੀ ਹੈ।
ਹੈਂ? ਰਾਜ ਕੁਮਾਰ।
ਤੁਸੀਂ ਕਹਿਣਾ ਚਾਹੋਗੇ?
ਹਾਂ ਦੱਸੋ।
हाँ जी,
ਕੀ ਕੀ ਕਹਿਣਾ ਜਿਹੜੇ ਪ੍ਰੋਟੈਸਟ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
हमारा प्रोटेस्ट वोट चोरी के खिलाफ है। राहुल गांधी जी ने इतने मेहनत करके जो प्रूफ निकाला है, वोट चो- आंकड़ा जो निकाला है, इलेक्शन कमीशन को, मुख्य चुनाव आयुक्त को देने के बावजूद भी, मुख्य चु- चुनाव आयुक्त को भी उसका डाटा देने के बाद भी मुख्य चुनाव आयुक्त सरकार के के तरफ से कोई जवाब नहीं मिल रही है। उल्टे बीजेपी वाले राहुल गांधी को चोर बता रहे हैं, राहुल गांधी को झूठा बता रहे हैं। हमारा आवाज़ है कि वोट चोरी रुके, हर एक देशवासी को वोट देने का अधिकार मिले। आज वोट के हक से छीना जा रहा है, कल हमें आधार से छीना जाएगा, कल हमें राशन कार्ड से वंचित किया जाएगा, कल हमें हर चीज़ से वंचित किया जाएगा और फिर कहा जाएगा कि आप इस देश के ना- नागरिक नहीं हो, रोहिंग्या हो, बांग्लादेशी हो, पाकिस्तानी हो।
ਅੱਜ ਅਸੀਂ ਹਲਕਾ ਸਾਊਥ ਦੇ ਵਿੱਚ ਇੱਥੇ ਗਿਆਸਪੁਰਾ ਚੌਂਕ ਦੇ ਵਿੱਚ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਸਾਥੀ ਇਕੱਠੇ ਹੋਏ ਆ। ਅੱਜ ਦਾ ਇਕੱਠੇ ਹੋਣ ਦਾ ਕਾਰਨ ਜੋ ਦੇਸ਼ ਦੇ ਵਿੱਚ ਤੁਸੀਂ ਦੇਖਿਆ, ਜਦੋਂ ਵੀ ਚੋਣਾਂ ਹੁੰਦੀਆਂ ਨੇ, ਕਿਸੇ ਸਟੇਟ ਦੇ ਵਿੱਚ ਹੁੰਦੀਆਂ ਨੇ, ਚਾਹੇ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ, ਤਾਂ ਲੋਕਾਂ ਦੇ ਵਿੱਚ ਖਦਸ਼ਾ ਹੁੰਦਾ ਕਿ ਕੋਈ ਗੜਬੜ ਹੈ, ਕਿਤੇ ਨਾ ਕਿਤੇ ਗੜਬੜ ਹੈ, ਤੇ ਲੋਕ ਇਹ ਗੱਲਾਂ ਦਿਲ 'ਚ ਹੀ ਲਈ ਬੈਠੇ ਸੀ। ਪਰ ਰਾਹੁਲ ਗਾਂਧੀ ਨੇ ਪੂਰੇ ਛੇ ਮਹੀਨੇ ਮਿਹਨਤ ਕਰਕੇ ਇੱਕ ਹਲਕੇ ਦਾ ਰਿਕਾਰਡ ਜੋ ਉਹਨਾਂ ਨੇ ਉਹ ਉਹਨਾਂ ਨੂੰ ਜੋ ਦਸਤੀ ਤੌਰ ਤੇ ਜੋ ਦਿੱਤਾ ਹੈ, ਉਸ ਦੇ ਮੁਤਾਬਕ ਹੀ ਇਹ ਸਿੱਧ ਕਰਤਾ ਕਿ ਕਿਸ ਤਰ੍ਹਾਂ ਲੋਕਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਜਿਉਂਦੇ ਲੋਕਾਂ ਨੂੰ ਮਰੇ ਹੋਏ ਘੋਸ਼ਿਤ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਬੀਜੇਪੀ ਵਾਲਿਆਂ ਦੇ ਇੱਕ ਇੱਕ ਘਰ ਦੇ ਵਿੱਚ ਸੌ ਸੌ ਵੋਟ ਬਣਾਈ ਜਾ ਰਹੀ ਹੈ, ਦਿਖਾਵਾ ਕੀਤਾ ਜਾ ਰਿਹਾ। ਅੱਜ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿਉਂਕਿ ਇਹ ਜਿਹੜੀ ਆਜ਼ਾਦੀ ਹੈ ਇਹ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ। ਅੱਜ ਅਸੀਂ ਮੈਂ ਸਮਝਦਾ ਇਹ ਵੋਟ ਚੋਰੀ ਕਰਕੇ ਅਸੀਂ ਵੋਟ ਦਾ ਅਧਿਕਾਰ ਖੋ ਰਹੇ ਹਾਂ ਲੋਕਾਂ ਤੋਂ। ਅੱਜ ਬਿਹਾਰ ਦੇ ਲੋਕ ਬੜੇ ਅਣਖੀ ਲੋਕ ਨੇ, ਬਿਹਾਰ ਦੇ ਲੋਕ ਦੱਸਣਗੇ ਆਉਣ ਵਾਲੇ ਸਮੇਂ 'ਚ। ਅੱਜ ਰਾਹੁਲ ਗਾਂਧੀ ਨੇ ਇੱਕ ਮੈਂ ਸਮਝਦਾ ਜਿਹੜਾ ਆਜ਼ਾਦੀ ਦਾ ਸਾਨੂੰ ਹੱਕ ਮਿਲਿਆ, ਵੋਟ ਦਾ ਹੱਕ ਮਿਲਿਆ, ਉਹ ਸਹੀ ਹੱਕ ਦਾ ਸਹੀ ਸੀ, ਕਿਉਂਕਿ ਜਦ ਆਜ਼ਾਦੀ ਦੇ ਨਾਲ ਸਾਨੂੰ ਵੋਟ ਦਾ ਅਧਿਕਾਰ ਮਿਲਿਆ ਤੇ ਅੱਜ ਉਹ ਵੋਟ ਦਾ ਅਧਿਕਾਰ ਸਾਤੋਂ ਖੋਹਿਆ ਜਾ ਰਿਹਾ ਹੈ। ਭਾਜਪਾ ਵੋਟ ਦਾ ਅਧਿਕਾਰ ਖੋਹ ਰਹੀ ਹੈ। ਜਿਹੜਾ ਵੋਟ ਦਾ ਅਧਿਕਾਰ ਖੋਹਣਾ, ਮੈਂ ਸਮਝਦਾ ਇਹ ਪਾਪ ਹੈ, ਜ਼ੁਲਮ ਹੈ, ਇਹ ਧੱਕਾ ਹੈ, ਇਹ ਇਹ ਬਹੁਤ ਵੱਡਾ ਲੋਕਾਂ ਦੇ ਨਾਲ ਅਨਿਆਏ ਹੈ। ਕਿਉਂਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਉਹਨਾਂ ਨੇ ਮਹਾਨ ਵੱਡੀਆਂ ਕੁਰਬਾਨੀਆਂ ਦੇ ਕੇ ਅੱਜ ਭਾਰਤ ਨੂੰ ਆਜ਼ਾਦੀ ਲੈ ਕੇ ਦਿੱਤੀ। ਆਜ਼ਾਦੀ ਦਾ ਕੀ ਮਤਲਬ ਸੀ? ਕਿ ਸਾਡੇ ਕੋਲੇ ਵੋਟ ਹੋਵੇ, ਸਾਡੇ ਕੋਲੇ ਵੋਟ ਦਾ ਹੱਕ ਹੋਵੇ, ਸਾਡੇ ਕੋਲੇ ਵੋਟ ਦਾ ਅਧਿਕਾਰ ਹੋਵੇ, ਅਸੀਂ ਆਪਣਾ ਨੇਤਾ, ਆਪਣੀ ਸਰਕਾਰ ਆਪ ਚੁਣ ਸਕੀਏ, ਇਸ ਲਈ ਸੀ। ਤੇ ਜੇ ਅੱਜ ਵੋਟ ਦਾ ਹੱਕ ਭਾਜਪਾ ਨੇ ਚੋਣ ਕਮਿਸ਼ਨ ਦੇ ਰਾਹੀਂ ਟੇਢੇ ਢੰਗ ਦੇ ਨਾਲ ਜੇ ਲੋਕਾਂ ਦਾ ਵੋਟ ਦਾ ਹੱਕ ਖੋਹਣਾ, ਤੇ ਅੱਜ ਇਹਨਾਂ ਲਈ ਸੜਕਾਂ ਤੇ ਉਤਰਨਾ ਪਏਗਾ। ਅੱਜ ਸਾਡੀਆਂ ਰੈਲੀਆਂ ਕਰਨਾ, ਅੱਜ ਸਾਡਾ ਲੋਕਾਂ ਦੇ ਵਿੱਚ ਜਾਣਾ, ਅੱਜ ਪ੍ਰਚਾਰ ਕਰਨਾ, ਆਪਣੀ ਪਾਰਟੀ ਦਾ ਪ੍ਰੋਗਰਾਮ ਦੇਣਾ, ਸਾਰਾ ਕੁਝ ਮਾਈਨਸ ਹੋ ਜਾਂਦਾ ਜਦ ਇਹ ਲੋਕ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਵੋਟਾਂ ਚੋਰੀ ਕਰਕੇ ਸਰਕਾਰਾਂ ਬਣਾ ਲੈਂਦੇ ਨੇ। ਅੱਜ ਮੈਂ ਸਮਝਦਾ ਬੜਾ ਸੰਜੀਦਗੀ ਦੀ ਗੱਲ ਹੈ, ਬੜਾ ਤੁਹਾਨੂੰ ਸੋਚਣ ਦੀ ਲੋੜ ਹੈ। ਅੱਜ ਹਰ ਭਾਰਤੀ ਲਈ, ਇਹ ਇਕੱਲਾ ਕਾਂਗਰਸ ਪਾਰਟੀ ਜਾਂ ਕਿਸੇ ਇੱਕ ਪਾਰਟੀ ਦਾ ਮਸਲਾ ਨਹੀਂ, ਇਹ ਹਰ ਦੇਸ਼ ਵਾਸੀ ਦਾ ਮਸਲਾ ਹੈ, ਹਰ ਭਾਰਤੀ ਦਾ ਮਸਲਾ ਹੈ, ਕਿਉਂਕਿ ਤੁਹਾਤੋਂ ਤੁਹਾਡਾ ਵੋਟ ਦਾ ਹੱਕ ਖੋਇਆ ਜਾ ਰਿਹਾ ਹੈ।
ਕੀ ਲੱਗਦਾ ਇੱਥੇ ਵੀ ਜੀ ਭਾਜ ਭਾਜ
ਵੋਟ ਤੁਸੀਂ ਕਿਸ ਨੂੰ ਮਰਜ਼ੀ ਪੋਲ ਕਰੋ, ਇਹ ਤੁਹਾਡਾ ਅਧਿਕਾਰ ਹੈ, ਪਰ ਵੋਟ ਦਾ ਹੱਕ ਖੋਹਣਾ ਇਹ ਮੈਂ ਸਮਝਦਾ ਪਾਪ ਹੈ, ਜ਼ੁਲਮ ਹੈ, ਅਨਿਆਏ ਹੈ, ਇਹ ਧੱਕਾ ਹੈ। ਇਹਨੂੰ ਨਹੀਂ ਸਹਿਣ ਕਰਨਗੇ ਭਾਰਤ ਦੇ ਲੋਕ। ਭਾਰਤ ਦੇ ਲੋਕ ਅੱਜ ਅਸੀਂ ਮੈਂ ਸਮਝਦਾ ਇਹ ਲੋਕ ਦੇਖੋ, ਇਹ ਮੀਂਹ ਪੈਂਦੇ 'ਚ ਕੋਈ ਆਪੋ ਆਪਣੇ ਵਾਰਡਾਂ ਤੋਂ ਕਿੱਧਰੋਂ ਨਿਕਲ ਕੇ ਆਏ ਨੇ, ਤੇ ਇਹ ਸਾਰੇ ਲੋਕਾਂ ਦੇ ਇੱਥੇ ਬਿਹਾਰ ਦੇ ਲੋਕ ਵੀ ਨੇ। ਆਹ ਦੇਖੋ ਬਿਹਾਰ ਦਾ ਸਾਡਾ ਸਾਥੀ, ਕੀ ਨਾਮ ਹੈ ਤੇਰਾ?
ਅਸੀਂ ਬਿਹਾਰ ਦੇ ਹੀ ਹੈ, ਅਸੀਂ ਬਿਹਾਰ ਦੇ ਹੀ ਹੈ, ਅਸੀਂ ਬਿਹਾਰ ਦੇ ਹੀ ਹੈ।
ਹੈਂ? ਰਾਜਕੁਮਾਰ।
ਤੁਸੀਂ ਕਹਿਣਾ ਚਾਹੋਗੇ
ਹਾਂ ਦੱਸੋ।
हाँ जी,
ਕੀ ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
हमारा प्रोटेस्ट वोट चोरी के खिलाफ है। राहुल गांधी जी ने इतने मेहनत करके जो प्रूफ निकाला है, वोट आंकड़ा जो निकाला है, इलेक्शन कमीशन को, मुख्य चुनाव आयुक्त को देने के बावजूद भी, मुख्य चुनाव आयोग को भी उसका डाटा देने के बाद भी मुख्य चुनाव आयोग सरकार के के तरफ से कोई जवाब नहीं मिल रही है। उल्टे बीजेपी वाले राहुल गांधी को चोर बता रहे हैं, राहुल गांधी को झूठा बता रहे हैं। हमारा आवाज़ है कि वोट चोरी रुके, हर एक देशवासी को वोट देने का अधिकार मिले। आज वोट के हक से छीना जा रहा है, कल हमें आधार से छीना जाएगा, कल हमें राशन कार्ड से वंचित किया जाएगा, कल हमें हर चीज़ से वंचित किया जाएगा और फिर कहा जाएगा कि आप इस देश के नागरिक नहीं हो, रोहिंग्या हो, बांग्लादेशी हो, पाकिस्तानी हो।